ਘਰ ਵਿੱਚ ਨੂੰਹ ਸੱਸ ਦਾ, ਸੱਸਾਂ ਕਿੱਦਾਂ ਕਰਦੀਆਂ। ਹੁਣ ਉਹਨਾਂ ਗੋਲੀ ਮਾਰਤੀ, ਉਹਨੂੰ ਮਾਰਤਾ ਕੁੜੀ ਨੂੰ।
ਹੁਣ ਸੁਨੇਹਾ ਹੀ ਲਾਇਆ ਕਿ ਉਹਨਾਂ ਨੇ ਆਪਣੇ ਆਪ ਨੂੰ ਮਾਰਤਾ। ਪ੍ਰਾਹੁਣੇ ਨੇ ਗੋਲੀ, ਹਾਂਜੀ, ਪ੍ਰਾਹੁਣੇ ਨੇ ਗੋਲੀ ਮਾਰਤੀ ਆ।
ਗੁੱਸੇ 'ਚ ਆ ਕੇ ਇਹਦੇ ਘਰ ਵਾਲੇ ਨੇ, ਸੁਖਵਿੰਦਰ ਸਿੰਘ ਨੇ, ਆਪਦਾ ਲਾਇਸੈਂਸੀ ਰਿਵਾਲਵਰ ਸੀ ਉਹਦਾ, ਉਹਦੇ ਨਾਲ ਗੋਲੀ ਮਾਰੀ ਆ ਸਿਰ 'ਚ, ਉਹਦੀ ਮੌਤ ਹੋ ਗਈ।
ਘਰੇਲੂ ਝਗੜੇ ਨੂੰ ਲੈ ਕੇ ਪਤੀ ਦੇ ਵੱਲੋਂ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਗੋਲੀ ਮਾਰ ਕੇ ਇੱਥੇ ਪਤਨੀ ਦਾ ਕਤਲ ਕੀਤਾ ਗਿਆ। ਤਾਂ ਮਾਮਲਾ ਮਮਦੋਟ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਦਾ ਹੈ, ਜਿੱਥੇ ਘਰੇਲੂ ਝਗੜੇ ਦੇ ਦੌਰਾਨ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਗੋਲੀ ਮਾਰੀ ਗਈ ਹੈ ਤੇ ਪੁਲਿਸ ਨੇ ਪਤੀ ਤੇ ਸੱਸ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪੀੜਤ ਮਹਿਲਾ ਦੇ ਭਰਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਦੀ ਭੈਣ ਦਾ ਉਸ ਨੂੰ ਫੋਨ ਆਉਂਦਾ ਹੈ ਕਿ ਉਸ ਦਾ ਪਤੀ ਬਿਨਾਂ ਵਜ੍ਹਾ ਤੋਂ ਉਸ ਦੇ ਨਾਲ ਲੜ ਰਿਹਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਤੂੰ ਘਰ ਛੱਡ ਕੇ ਪੇਕੇ ਚਲੀ ਜਾ। ਤੇ ਇਸੇ ਦਰਮਿਆਨ ਹੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਲੜਕੀ ਦੀ ਸੱਸ ਆ, ਉਸ ਦੇ ਵੱਲੋਂ ਵੀ ਆਪਣੇ ਪੁੱਤਰ ਦਾ ਸਾਥ ਦਿੱਤਾ ਜਾ ਰਿਹਾ ਹੈ। ਥਾਣਾ ਮਮਦੋਟ ਪੁਲਿਸ ਦੇ ਵੱਲੋਂ ਪਰਿਵਾਰ ਦੇ ਬਿਆਨ ਦਰਜ ਕਰ ਲਏ ਗਏ ਨੇ ਤੇ ਉੱਥੇ ਹੀ ਦੱਸ ਦਈਏ ਕਿ ਪਤੀ ਤੇ ਸੱਸ ਦੇ ਖਿਲਾਫ ਕੇਸ ਦਰਜ ਕੀਤਾ ਗਿਆ।
ਸਰਬਜੀਤ ਕੌਰ।
ਸਰਬਜੀਤ, ਕੀ ਲੱਗਦੀ ਸੀ?
ਮੇਰੀ ਨਣਦ ਲੱਗਦੀ ਸੀ, ਨਨਾਣ।
ਕੀ ਨਾਮ ਸੀ ਉਹਦਾ? ਕਿੰਨੀ ਦੇਰ ਵਿਆਹ ਹੈ?
10 ਸਾਲ ਹੋ ਗਏ ਉਹਨਾਂ ਨੂੰ ਵਿਆਹ ਨੂੰ।
ਵਿਆਹ ਹੋਏ ਨੂੰ?
ਹਾਂਜੀ।
ਕਿੱਥੇ ਹੋਇਆ ਸੀ ਵਿਆਹ?
ਹਜ਼ਾਰਾ ਪਿੰਡ।
ਹਜ਼ਾਰਾ ਪਿੰਡ।
ਹਾਂਜੀ।
ਅੱਛਾ, ਤੇ ਕੀ ਤੰਗ ਪਰੇਸ਼ਾਨ ਕਰਦੇ ਸੀ?
ਤੰਗ ਪਰੇਸ਼ਾਨ ਇਹੀ ਕਰਦੇ ਸੀ, ਲੜਾਈ ਝਗੜਾ ਕਰਦੇ, ਸੱਸ ਸਹੁਰਾ ਲੜਦੇ ਸੀ।
ਬਿਨਾਂ ਵਜ੍ਹਾ ਤੋਂ?
ਬਿਨਾਂ ਵਜ੍ਹਾ ਤੋਂ, ਕੰਮਕਾਰ ਤੋਂ। ਤੁਹਾਨੂੰ ਪਤਾ ਹੀ ਹੈ ਘਰ ਵਿੱਚ ਨੂੰਹ ਸੱਸ ਦਾ, ਸੱਸਾਂ ਕਿੱਦਾਂ ਕਰਦੀਆਂ।
ਹੂੰ ਹੂੰ ਤੁਸੀਂ ਸਮਝਾਉਂਦੇ ਸੀ?
ਬਸ ਇਹੀ। ਹਾਂਜੀ।
ਤੇ ਹੁਣ ਕੀ ਕੀਤਾ?
ਹੁਣ ਉਹਨਾਂ ਗੋਲੀ ਮਾਰਤੀ, ਉਹਨੂੰ ਮਾਰਤਾ ਕੁੜੀ ਨੂੰ।
ਕੁੜੀ ਨੂੰ ਮਾਰਤਾ? ਕਿਹਨੇ ਮਾਰੀ ਗੋਲੀ?
ਹਾਂਜੀ। ਗੋਲੀ ਦਾ ਨਹੀਂ ਸਾਨੂੰ ਪਤਾ ਕਿਹਨੇ ਮਾਰੀ ਹੈ, ਘਰ ਵਾਲੇ ਨੇ ਮਾਰੀ ਉਹਨਾਂ।
ਘਰ ਵਾਲੇ ਨੇ ਮਾਰੀ, ਕਿੰਨੇ? ਹੂੰ ਹੂੰ।
ਹਾਂਜੀ, ਅਸੀਂ ਮੁੱਕੀ ਤੇ ਗਏ ਆ। ਸਾਨੂੰ ਇਨਸਾਫ।
ਅੱਛਾ, ਕਿਆ ਕਹੇ ਆਪਣੇ?
ਹਾਂਜੀ, ਕਹਿੰਦੇ ਆਪਣੇ ਆਪ ਇਹਨੇ ਕੁੜੀ ਨੇ ਮਾਰੀ ਗੋਲੀ।
ਇਨਸਾਫ ਮਿਲਣਾ ਚਾਹੀਦਾ ਹੁਣ, ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਮਿਲਣਾ ਚਾਹੀਦਾ। ਹਾਂਜੀ, ਅਸੀਂ ਕਹਿੰਦੇ ਹਾਂ ਸਾਡੀ ਕੁੜੀ ਨੂੰ ਇਨਸਾਫ ਮਿਲੇ। ਹਾਂਜੀ, ਕਿਸੇ ਕਾਰਨ ਮਰੀ, ਆਪਣੇ ਆਪ ਨਹੀਂ ਉਹਨੇ ਗੋਲੀ ਮਾਰੀ।
ਹੂੰ ਹੂੰ।
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੋਮਾ ਰਾਣੀ।
ਸੁਮਾ ਰਾਣੀ, ਕੀ ਲੱਗਦੀ ਸੀ?
ਮੇਰੀ ਸਿਸਟਰ।
ਸਿਸਟਰ ਸੀ ਸਕੀ ਵੱਡੀ ਛੋਟੀ?
ਹਾਂਜੀ, ਮੇਰੇ ਤਾਏ ਦੀ ਬੇਟੀ।
ਤਾਏ ਦੀ ਬੇਟੀ। ਕੀ ਨਾਮ ਸੀ ਇਹਦਾ ਕੁੜੀ ਦਾ?
ਹਾਂਜੀ, ਮਨਜੀਤ ਕੌਰ।
ਮਨਜੀਤ ਕੌਰ। ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਇਹਨਾਂ ਨੂੰ 10 ਸਾਲ, 2014 ਚ ਹੋਇਆ ਸੀ।
2014। ਬੱਚੇ ਵੀ ਸੀਗੇ?
ਹਾਂਜੀ, ਮੁੰਡਾ ਕੁੜੀ।
ਅੱਛਾ, ਕੀ ਪਰੇਸ਼ਾਨੀ ਸੀ, ਕੀ ਤੰਗ ਪਰੇਸ਼ਾਨ ਕਰਦੇ ਸੀ?
ਪਤਾ ਨਹੀਂ ਜੀ, ਇਹ ਦੱਸਦੇ ਨਹੀਂ ਸੀ।
ਘਰੇਲੂ ਝਗੜਾ?
ਹਾਂਜੀ, ਕੁੜੀ ਦਾ ਚੱਕਰ ਆ ਜਾਂ ਦਾਜ ਤੋਂ ਆ, ਇਹ ਸਾਨੂੰ ਕਨਫਰਮ ਨਹੀਂ ਹੋਇਆਗਾ।
ਹਾਂ। ਅੱਛਾ, ਘਰੇਲੂ ਝਗੜਾ ਹੀ ਕਰਦੇ ਰਹਿੰਦੇ?
ਹਾਂਜੀ ਹਾਂਜੀ, ਘਰੇਲੂ ਝਗੜਾ। ਉਹਨਾਂ ਦੇ ਜੋ ਸੱਸ ਸੀ, ਉਹ ਮਤਲਬ ਬਹੁਤ ਜ਼ਿਆਦਾ ਇਹਨੂੰ ਪਰੇਸ਼ਾਨ ਕਰਦੀ ਸੀ।
ਕੀ ਕਿੰਨੀ ਹੂੰ ਹੂੰ
ਹਾਂਜੀ, ਉਹਦਾ ਪ੍ਰਾਹੁਣਾ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ।
ਹੂੰ ਹੂੰ। ਹੁਣ ਕੀ ਸੁਨੇਹਾ ਤੁਹਾਨੂੰ ਲਾਇਆ?
ਹੁਣ ਸੁਨੇਹਾ ਹੀ ਲਾਇਆ ਕਿ ਉਹਨਾਂ ਨੇ ਆਪਣੇ ਆਪ ਨੂੰ ਮਾਰਤਾ, ਗੋਲੀ ਮਾਰਤੀ ਆ।
ਹੂੰ ਹੂੰ।
ਹਾਂਜੀ, ਤੇ ਸਾਨੂੰ ਕੋਈ ਹਾਲੇ ਤੱਕ ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ।
ਅਜੇ ਅਰੈਸਟ ਨਹੀਂ ਕੀਤੇ ਗਏ ਬੰਦੇ?
ਨਹੀਂ, ਅਰੈਸਟ ਨਹੀਂ ਕੀਤੇ ਗਏ।
ਹੁਣ ਤੁਹਾਡੀ ਕੀ ਮੰਗ?
ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਕੁੜੀ ਨੂੰ ਮਾਰਨ ਦਾ ਗੋਲੀ ਮਾਰੀ?
ਹਾਂਜੀ, ਗੋਲੀ ਮਾਰੀ ਆ।
ਗੋਲੀ ਮਾਰੀ।
ਹਾਂਜੀ।
ਪ੍ਰਾਹੁਣੇ ਨੇ ਗੋਲੀ, ਹਾਂਜੀ, ਪ੍ਰਾਹੁਣੇ ਨੇ ਗੋਲੀ ਮਾਰ ਕੇ।
ਸੁਰਜੀਤ ਸਿੰਘ।
ਸੁਰਜੀਤ ਸਿੰਘ, ਕੀ ਲੱਗਦੀ ਸੀ?
ਸਾਡੀ ਸਿਸਟਰ ਲੱਗਦੀ, ਕਜ਼ਨ ਸਿਸਟਰ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੇ, ਕਿੱਥੇ ਗਏ ਸੀ?
ਹਾਂਜੀ, 12 ਸਾਲ ਹੋ ਗਏ ਵਿਆਹ ਨੂੰ, ਹਜ਼ਾਰਾ ਸਿੰਘ ਵਾਲਾ।
ਹਾਂ ਹਾਂ ਕਿਹਦੇ ਨਾਲ ਵਿਆਹ ਸੀ?
ਸੁਖਵਿੰਦਰ ਸਿੰਘ ਨਾਲ।
ਸੁਖਵਿੰਦਰ ਸਿੰਘ ਨਾਲ।
ਹਾਂਜੀ, ਸਾਨੂੰ ਬਲਕਾਰ ਸਿੰਘ।
ਕੀ ਗੱਲ ਪਤਾ?
ਗੱਲ ਇਦਾਂ ਘਰ ਦੇ ਕਲੇਸ਼, ਲੜਾਈ ਝਗੜਾ ਚੱਲਦਾ ਰਹਿੰਦਾ ਸੀਗਾ, ਕੁੱਟਦੇ ਮਾਰਦੇ ਸੀ, ਪਰੇਸ਼ਾਨ ਕਰਦੇ, ਕੰਮ ਬਹੁਤ ਲੈਂਦੇ ਸੀ ਉਹਦੇ ਕੋਲੋਂ। ਤੇ ਇਸ ਕਰਕੇ ਉਹ ਫਿਰ ਜਿਵੇਂ ਜ਼ਿਆਦਾ ਹੀ ਉਹਨਾਂ ਨੇ ਉਸ ਦਿਨ ਰਾਤ ਨੂੰ ਕੁੱਟ ਮਾਰ ਕੇ ਨੀਲ ਪਾਏ ਹੋਏ ਸੀਗੇ ਉਹਨਾਂ ਦੇ ਮੂੰਹ ਤੇ, ਨਿਸ਼ਾਨ ਵੱਜੇ ਹੋਏ ਆ ਗੱਲਾਂ ਤੇ। ਤੇ ਫਿਰ ਉਹਨੇ ਸਾਨੂੰ ਫੋਨ ਕੀਤਾ ਵੀ ਕਰੀਬ 3 ਵਜੇ ਮਿਸ ਕਾਲ ਆਈ, ਫਿਰ 4 ਵਜੇ ਉਹਨੇ ਸਾਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਤੁਹਾਡੀ ਕੁੜੀ ਜਿਹੜੀ ਹੈਗੀ ਆ, ਉਹਨਾਂ ਦੇ ਬਹੁਤ ਬਲੱਡ ਨਿਕਲਿਆ, ਤੁਸੀਂ ਜਲਦੀ ਆ ਜਾਓ। ਜਦੋਂ ਅਸੀਂ ਉੱਥੇ ਜਾ ਕੇ ਮੌਕਾ ਦੇਖਿਆ ਤਾਂ ਪਹੁੰਚੇ ਰਾਤ ਨੂੰ 8 ਵਜੇ, ਤਾਂ ਗੋਲੀ ਨਿਸ਼ਾਨ ਲੱਗਿਆ ਸੀਗਾ ਤੇ ਮੂੰਹ ਤੇ ਨਿਸ਼ਾਨ ਸੀਗੇ, ਨੀਲ ਪਏ ਸੀ, 9 ਵਜੇ ਸੀਗੇ। ਹਾਂਜੀ, ਇਹ ਸਮੱਸਿਆ ਸੀ ਇਹਨਾਂ ਦੀ।
ਗੋਲੀ ਮਾਰ ਕੇ ਉਹਨਾਂ ਨੇ ਕਰ
ਹਾਂਜੀ, ਗੋਲੀ ਵੱਜੀ ਸੀਗੀ।
ਹੁਣ ਕੀ ਮੰਗਦੇ?
ਹੁਣ ਮੰਗ ਇਹੀ ਇਨਸਾਫ ਚਾਹੀਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਉਹ ਫੜੇ ਜਾਣੇ ਚਾਹੀਦੇ ਆ। ਪੁਲਿਸ ਨੂੰ ਜੋ ਹੈ ਬਣਦੀ ਕਾਰਵਾਈ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਉਹਨਾਂ ਨੂੰ ਕਰਨਾ ਚਾਹੀਦਾ।
ਅਕਸਰ ਹੀ ਲੜਾਈ ਕਰਦੇ ਰਹਿੰਦੇ?
ਹਾਂਜੀ, ਕੁੜੀ ਨਹੀਂ ਭੇਤ ਸਾਨੂੰ ਦਿੰਦੀ ਸੀ, ਡਰਦੀ ਸੀ। ਤੇ ਆਖਰੀ ਚ ਉਹਨਾਂ ਨੇ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ।
ਗੋਲੀ ਮਾਰ ਕੇ ਹੱਤਿਆ?
ਹਾਂਜੀ।
ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀ?
ਕਰਦੇ ਸੀ।
ਤੇ ਤੁਹਾਨੂੰ ਕੀ ਸੁਨੇਹਾ ਲਾਇਆ ਨੇ, ਮਤਲਬ ਕੁੜੀ ਆਪਣੇ ਆਪ ਕੀ ਕਹਿੰਦੇ?
ਕੁੜੀ ਦੇ ਪ੍ਰਾਹੁਣੇ ਨੇ ਫੋਨ ਲਾਇਆ ਸੀ, ਕਹਿੰਦਾ ਮੰਮੀ ਤੁਸੀਂ ਕਿੱਥੇ ਨੇ? ਮੈਂ ਕਿਹਾ ਅਸੀਂ ਘਰ ਆਏ। ਕਹਿੰਦੇ ਜਲਦੀ ਆ ਜਾਓ, ਮਨਜੀਤ ਨੇ ਆ ਤੇ ਆਪ ਕੁਛ ਕਰ ਲਿਆ, ਨਹੀਂ ਤਾਂ ਖੂਨੋ ਖੂਨ ਹੋਈ ਪਈ ਏ।
ਤਾਂ ਝੂਠ ਮਾਰਤਾ ਨੇ।
ਝੂਠ ਮਾਰਤਾ। ਜਦੋਂ ਅਸੀਂ ਇੱਥੋਂ ਤੁਰ ਪਏ ਆਏ ਤੇ ਰਸਤੇ ਵਿੱਚ ਸਾਨੂੰ ਜੀਰੇ ਕੋ ਪਤਾ ਲੱਗਾ ਵੀ ਮੁੱਕ ਗਈ।
ਕੁੜੀ ਗੋਲੀ ਮਾਰਤੀ ਇਹਨਾਂ ਨੇ?
ਹਾਂ, ਵੀ ਮਾਰ ਦਿੱਤੀ। ਉੱਥੇ ਜਾ ਵੇਖਿਆ ਵੀ ਗੋਲੀ ਮਾਰੀ ਨੇ।
ਤੰਗ ਪਰੇਸ਼ਾਨ ਹੀ ਕਰਦੇ ਰਹਿੰਦੇ?
ਹਾਂਜੀ।
ਬਾਰ-ਬਾਰ ਸਮਝਾਉਂਦੇ ਸੀ?
ਹਾਂਜੀ।
ਹੁਣ ਇਨਸਾਫ ਮਿਲਣਾ ਚਾਹੀਦਾ ਉਹਨਾਂ ਦੀ ਕਾਰਵਾਈ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਸਾਡੀ ਕੁੜੀ ਨਾਲ ਕੀ ਬੀਤੀ ਹੈ। ਮੈਨੂੰ ਤਾਂ ਠੰਡ ਪਵੇਗੀ ਮੇਰੇ ਦਿਲ ਨੂੰ, ਮੇਰੀ ਭੋਲੀ ਜਿਹੀ ਧੀ ਸੀ।
ਇਹੀ ਸੀਗਾ, ਜਦੋਂ ਦੀ ਵਿਆਹੀ ਆ ਟੌਰਚਰ ਕਰਦੇ ਸੀਗੇ, ਪਸੰਦ ਨਹੀਂ ਕਰਦੇ ਸੀਗੇ, ਹਾਂਜੀ, ਕੁੱਟਦੇ ਮਾਰਦੇ ਸੀਗੇ।
ਤੇ ਕੀ ਹੁਣ ਹੋਇਆ?
ਹੁਣ ਜੀ ਸਾਨੂੰ 21 ਤਰੀਕ ਨੂੰ, 21 ਤਰੀਕ ਨੂੰ ਸਾਨੂੰ ਜੀ ਫੋਨ ਗਿਆ ਜੀ 3 ਵਜੇ ਦੁਪਹਿਰ ਨੂੰ। ਪਹਿਲਾਂ ਮਿਸ ਕਾਲ ਆਈ ਸੀਗੀ ਤੇ 4 ਵਜੇ ਫਿਰ ਕਾਲ ਗਈ ਇਹਨਾਂ ਦੀ, ਕਹਿੰਦੇ ਵੀ ਮਨਜੀਤ ਕੌਰ ਨੂੰ ਕੁਝ ਹੋ ਗਿਆ ਵਾ ਤੇ ਬਲੱਡ ਕਾਫੀ ਨਿਕਲ ਰਿਹਾ ਵਾ, ਤੁਸੀਂ ਜਲਦੀ ਆ ਜਾਓ। ਤੇ ਅਸੀਂ ਫਿਰ ਭਾਜੀ ਉਸੇ ਟਾਈਮ ਹੀ ਚਲੇ ਗਏ ਤੇ ਰਾਤ 8 ਵਜੇ ਤੱਕ ਪਹੁੰਚ ਗਏ ਸੀਗੇ।
ਵੀ ਕੀ ਲੱਗਿਆ ਹੈ? ਗੋਲੀ ਮਾਰ?
ਹਾਂਜੀ ਹਾਂਜੀ ਭਾਜੀ, ਗੋਲੀ ਵੱਜੀ ਹੋਈ ਸੀ।
ਉਹਨਾਂ ਦਾ ਆਪਣਾ ਰਿਵਾਲਵਰ ਸੀ ਜਾਂ ਘਰੇ?
ਹਾਂਜੀ ਭਾਜੀ, ਲਾਇਸੈਂਸ ਜੀ, ਨਿਸ਼ਾਨ ਗੋਲੀ ਦੇ ਸੀਗੇ।
ਇਹ ਕਿਹਨੇ ਮਾਰੀ ਘਰ ਵਾਲੇ ਨੇ?
ਹਾਂਜੀ ਹਾਂਜੀ।
ਕੀ ਨਾਂ ਸੀ ਘਰ ਵਾਲੇ ਦਾ?
ਸੁਖਵਿੰਦਰ ਸਿੰਘ ਜੀ। ਹਾਂਜੀ।
ਹੋਰ ਕੀ ਮੰਗ ਕਰਦੇ?
ਮੰਗ ਜੀ, ਸਾਨੂੰ ਇਨਸਾਫ ਚਾਹੀਦਾ ਸਰ।
ਫੜੇ ਜਾਣੇ ਚਾਹੀਦੇ ਨੇ।
ਹਾਂਜੀ ਹਾਂਜੀ, ਜੋ ਦੋਸ਼ੀ ਨੇ ਫੜੇ ਜਾਣੇ ਚਾਹੀਦੇ ਜੀ, ਕਾਰਵਾਈ ਹੋਣੀ ਚਾਹੀਦੀ ਜੀ।
ਮਾਂ ਵੀ ਤੇ ਪੁੱਤਰ ਵੀ ਕਤਲ ਕਰਨ ਵਾਲੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਦੋਨੋਂ ਜੀ।
ਤੇ ਲੜਕੀ ਮਨਜੀਤ ਕੌਰ ਆ, ਜਿਹਦੀ ਉਮਰ 35 ਸਾਲ ਆ। ਉਹਦੇ ਦੋ ਬੱਚੇ ਆ, ਇੱਕ ਲੜਕਾ ਇੱਕ ਲੜਕੀ। ਜਿਹੜਾ ਲੜਕਾ ਉਹਦੀ ਉਮਰ 8 ਸਾਲ ਆ, ਲੜਕੀ ਦੀ 10 ਸਾਲ ਆ। ਇਹ ਘਰ ਵਿੱਚ ਕੋਈ ਕਲੇਸ਼ ਰਹਿੰਦਾ ਸੀ ਇਹਨਾਂ ਦੇ, ਲੜਾਈ ਝਗੜਾ, ਤੇ ਉਹਦੇ ਵਿੱਚ ਗੁੱਸੇ ਵਿੱਚ ਆ ਕੇ ਇਹਦੇ ਘਰ ਵਾਲੇ ਨੇ, ਸੁਖਵਿੰਦਰ ਸਿੰਘ ਨੇ, ਆਪਦਾ ਲਾਇਸੈਂਸੀ ਰਿਵਾਲਵਰ ਸੀ ਉਹਦਾ, ਉਹਦੇ ਨਾਲ ਗੋਲੀ ਮਾਰੀ ਆ ਸਿਰੇ 'ਚ, ਉਹਦੀ ਮੌਤ ਹੋ ਗਈ।
ਦੋਸ਼ੀ ਸਰ ਫੜੇ?
ਦੋਸ਼ੀਆਂ ਦੀ ਗ੍ਰਿਫਤਾਰੀ ਜਿਹੜੀ ਕਰਨੀ ਬਾਕੀ ਹੈ, ਪੋਸਟਮਾਰਟਮ ਤੋਂ ਬਾਅਦ ਰੇਡ ਕੀਤੇ ਜਾਣਗੇ।
ਘਰ ਵਾਲੇ ਨੇ ਮਾਰੀ?
ਹਾਂਜੀ।